ਲੰਘੀ ਸ਼ਾਮ ਭਾਰੀ ਗੜੇਮਾਰੀ ਨੇ jagraon ਇਲਾਕੇ ਦੇ ਪਿੰਡਾਂ ਅੰਦਰ ਕਿਸਾਨਾਂ ਦੀ ਕਈ ਏਕੜ ਫਸਲ ਖਰਾਬ ਕਰਕੇ ਪਹਿਲਾਂ ਤੋਂ ਹੀ ਆਰਥਿਕ ਬੋਝ ਹੇਠ ਦੱਬੇ ਕਿਸਾਨ ਨੂੰ ਵੱਡੀ ਸੱਟ ਮਾਰੀ ਹੈ। jagraon ਤੋਂ ਚਾਰ ਕਿਲੋਮੀਟਰ ਦੂਰ ਪਿੰਡ ਨਵਾਂ ਡੱਲਾ ਦੇ ਕਿਸਾਨਾਂ ਨੇ ਦੁਖੀ ਮਨ ਨਾਲ ਦੱਸਿਆ ਕਿ ਲੰਘੀ ਸ਼ਾਮ ਹੋਈ ਗੜੇਮਾਰੀ ਨੇ ਉਹਨਾਂ ਦੀ ਮੂੰਗੀ ਦੀ ਫਸਲ, ਜੋ ਲਗਭਗ ਸੱਤਰ ਫੀਸਦੀ ਪੱਕ ਕੇ ਤਿਆਰ ਹੋ ਚੁੱਕੀ ਸੀ, ਨੂੰ ਤਹਿਸ ਨਹਿਸ ਕਰ ਦਿੱਤਾ। ਪੀੜਤ ਕਿਸਾਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਰਸਪਾਲ ਸਿੰਘ ਆ ਜੀ ਮੇਰਾ ਨਾਂ। ਮਾ ਸਾਡੇ ਪਿੰਡ ਦੀ ਤਕਰੀਬਨ ਇੱਥੇ ਡੇਢ ਸੌ ਕਿੱਲਾ, ਮਤਲਬ ਡੱਲੇ ਨਵੇਂ ਡੱਲੇ ਦਾ ਰਲਾ ਕੇ, ਤੇ ਤਕਰੀਬਨ ਜਿਵੇਂ ਮੇਰੇ ਪੰਦਰਾਂ ਕਿੱਲੇ ਆ, ਇੱਧਰ ਸਾਡਾ ਸਾਬਕਾ ਸਰਪੰਚ ਖੜੇ ਆ, ਵੀਹ ਕਿੱਲੇ ਇਹਨਾਂ ਦੇ ਆ, ਆ ਬੇਅੰਤ ਸਿੰਘ ਆ, ਇਹਨਾਂ ਦੇ ਇੱਥੇ ਜੀ ਪੰਦਰਾਂ ਕਿੱਲੇ, ਤੇ ਰਾਣਾ ਉਹਨਾਂ ਦੇ ਆ ਪੰਦਰਾਂ ਕਿੱਲੇ, ਸੁਖਦੇਵ ਸਿੰਘ ਸੁੱਖਾ ਉਹਨਾਂ ਦੇ ਬਾਰਾਂ ਤੇਰਾਂ ਕਿੱਲੇ, ਜ- ਬਾਕੀ ਸੱਬਲਾਂ ਦੇ ਪਰਿਵਾਰ ਚੋਂ ਭਾਈ ਜੀਤ ਸਿੰਘ ਖੜੇ ਆ, ਵੀਹ ਪੱਚੀ ਕਿੱਲੇ ਉਹਨਾਂ ਦੇ ਆ। ਤੇ ਰਲਾ ਮਿਲਾ ਕੇ ਜਿੰਨੇ ਇੱਥੇ ਹੈਗੇ ਤਕਰੀਬਨ ਡੱਲੇ ਡੱਲੇ ਦਾ ਡੇਢ ਸੌ ਕਿੱਲਾ ਵਾ ਜਿਹੜਾ ਮੂੰਗੀ ਦਾ ਨੁਕਸਾਨ ਆ। ਕਿਉਂਕਿ ਹੁਣ ਤੱਕ ਜਿਹੜਾ ਮੂੰਗੀ ਤੇ ਖਰਚਾ ਹੋ ਚੁੱਕਿਆ, ਅੱਜ ਮੂੰਗੀ ਤਕਰੀਬਨ ਪੰਤਾਲੀ ਪੰਜਾਹ ਦਿਨ ਦੀ ਹੋ ਚੁੱਕੀ ਆ, ਪਝੱਤਰ ਅੱਸੀ ਦਿਨ ਇਹਨਾਂ ਦਾ ਟਾਈਮ ਹੁੰਦਾ ਮੂੰਗੀ ਦਾ, ਇਹਦਾ ਟਾਈਮ ਬਹੁਤ ਘੱਟ ਬਚਿਆ। ਜਿੰਨਾ ਫਲ ਸੀਗਾ ਹੁਣ ਤੁਹਾਡੇ ਸਾਹਮਣੇ ਹੀ ਆ ਵੀ ਜਿੰਨਾ ਫਲ ਸੀ ਉਹ ਸਾਰਾ ਝੜ ਚੁੱਕਿਆ ਵਾ, ਖਰਚਾ ਪੂਰਾ ਹੋ ਚੁੱਕਿਆ। ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਵੀ ਸਾਡਾ ਮੁਆਵਜ਼ਾ ਦਿੱਤਾ ਜਾਵੇ ਬਣਦਾ ਜਿਹੜਾ, ਕਿਉਂਕਿ ਹਰ ਇੱਕ ਹੁਣ ਖਰਚਾ ਬੀਜ ਬਹੁਤ ਮਹਿੰਗੇ ਆ, ਤਕਰੀਬਨ ਢਾਈ ਸੌ ਰੁਪਏ ਕਿਲੋ ਬੀਜ ਪਾਇਆ ਹੋਇਆ ਸੀ ਮੂੰਗੀ ਦਾ, ਪੰਜ ਹਜ਼ਾਰ ਦਾ ਤਾਂ ਇਹਦੇ ਵਿੱਚ ਕਿੱਲੇ ਦਾ ਬੀਜ ਹੋਈ ਆ ਮੂੰਗੀ ਦਾ ਪਾਇਆ ਹੋਇਆ ਜਿਹੜਾ, ਬਾਕੀ ਉੱਤੇ ਸਾਰੀਆਂ ਰੇਹਾਂ ਸਪਰੇਆਂ ਹੋ ਚੁੱਕੀਆਂ, ਮੂੰਗੀ ਜਮਾਂ ਫਲ ਤੇ ਸੀਗੀ। ਅਖੀਰ ਤੇ ਜਾ ਕੇ ਕੁਦਰਤ ਦਾ ਕਹਿਰ ਹੋਇਆ ਜਿਹੜਾ ਕੱਲ੍ਹ ਗੜੇਮਾਰੀ ਹੋਈ ਆ, ਉਹਦੇ ਨਾਲ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ। ਹਾਂ, ਤੇ ਨਾਲ ਹੀ ਜਿਹੜੀ ਮੱਕੀ ਆ, ਮੱਕੀ ਦਾ ਵੀ ਬਹੁਤ ਨੁਕਸਾਨ ਆ। ਜਿਹੜੀ ਮੱਕੀ ਅਸੀਂ ਚਾਰ ਲੱਗ ਵਾਸਤੇ ਬੀਜੀ ਸੀ ਉਹ ਚਾਰ ਦੇ ਲਾਇਕ ਨਹੀਂ ਰਹੀ, ਪੰਜਾਂ ਚੌਂ ਦਿਨਾਂ ਵਿੱਚ ਮੱਕੀ ਨੇ ਸੁੱਕ ਜਾਣਾ ਵਾ, ਉਹਦਾ ਜਿਹੜਾ ਪੱਤਾ ਸਾਰਾ ਪਾਟਿਆ ਹੋਇਆ ਵਾ। ਮੂੰਗੀ ਦਾ ਵੀ ਇਹੀ ਹਾਲ ਆ, ਹਜੇ ਕੱਲ੍ਹ ਹੋਇਆ ਵਾ ਗੜੇਮਾਰੀ ਤੇ ਪੰਜਾਂ ਚੌਂ ਦਿਨਾਂ ਨੂੰ ਮੂੰਗੀ ਵੀ ਸੁੱਕ ਜਾਣਾ। ਇਹ ਮਤਲਬ ਮੂੰਗੀ ਸਾਡੇ ਵੱਢਣ ਦੇ ਲਾਇਕ ਨਹੀਂ ਰਹੀ, ਇਹਨੇ ਹੋਰ ਥੋੜ੍ਹੇ ਦਿਨਾਂ ਨੂੰ ਮਤਲਬ ਵਿੱਚੇ ਹੀ ਵਾਹੁਣ ਵਾਲਾ ਹੋ ਜਾਣਾ ਵਾ। ਇਹ ਸਾਡੇ ਹੱਥ ਪੱਲੇ ਕੁਛ ਨਹੀਂ ਆਉਣਾ ਇਹਦੇ ਵਿੱਚੋਂ। ਖਰਚਾ ਸਾਡਾ ਤਕਰੀਬਨ ਪੰਦਰਾਂ ਹਜ਼ਾਰ ਰੁਪਈਆ ਕਿੱਲਾ ਹੋ ਚੁੱਕਿਆ ਵਾ। ਇਸ ਕਰਕੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਇਹੀ ਸਾਡੀ ਮੰਗ ਹੈ ਸਰਕਾਰ ਕੋਲ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਸਾਬਕਾ ਸਰਪੰਚ ਨਵਾਂ ਡੱਲਾ। ਇਹ ਜੀ ਮੂੰਗੀ ਤਕਰੀਬਨ ਡੇਢ ਕੁ ਸੌ ਡੇਢ ਸੌ ਕਿੱਲਾ ਹੈਗਾ ਜੀ ਮੂੰਗੀ ਦਾ, ਜਿਹੜੀ ਗੜੇਮਾਰੀ ਨੇ ਉਹੀ ਤਬਾਹ ਕਰਤੀ ਆ। ਤੇ ਬਾਕੀ ਮੱਕੀ ਆ ਲੱਗੀ ਅਚਾਰ ਵਾਸਤੇ, ਉਹ ਵੀ ਇਸ ਤਰ੍ਹਾਂ ਅਚਾਰ ਦੇ ਮਨੋਂ ਯੋਗ ਨਹੀਂ ਰਹੀ, ਅੱਧਿਓਂ ਜ਼ਿਆਦਾ ਮਤਲਬ ਉਹ ਖਰਾਬ ਹੋ ਚੁੱਕੀ ਹੈ। ਬਾਕੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਫਸਲ ਆ ਸਾਡੀ, ਇਹਦੀ ਗਦਾਵਰੀ ਕਰਵਾਈ ਜਾਵੇ, ਬਣਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜਿੰਨਾ ਖਰਚਾ ਸੀ ਮੂੰਗੀ ਤੇ ਸਪਰੇਅ ਦਾ, ਰੇਹ ਦਾ, ਜੋ ਵੀ ਸੀਗਾ, ਉਹ ਹੁਣ ਤੱਕ ਬਿਲਕੁਲ ਕਰ ਚੁੱਕੇ ਆ। ਸਾਡੀ ਇਹੀ ਬੇਨਤੀ ਆ। ਬਾਕੀ ਜੀ ਆ ਜਿਹੜੇ ਮੇਰੇ ਨਾਲ ਆ ਕਿਸਾਨ ਭਰਾ ਖੜੇ ਆ, ਇਹਨਾਂ ਸਾਰਿਆਂ ਦੀ ਮੂੰਗੀ ਬੀਜੀ ਵੀ ਸੀਗੀ, ਜੋ ਕਿ ਸ- ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹ ਤਾਂ ਦੇਖ ਹੀ ਚੁੱਕੇ ਆ। ਬਾਕੀ ਇਹਦੇ ਸਿਰ ਤੇ ਹੀ ਮਤਲਬ ਅਸੀਂ ਸਾਰੇ ਕਾਰੋਬਾਰ ਕਰਨੇ ਆ, ਕਰਨੇ ਸੀ, ਆਸਾਂ ਸੀ, ਸਾਡੇ ਆਸਾਂ ਦੀ ਉਮੀਦ ਟੁੱਟ ਗਈ ਆ। ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਆ ਕਿ ਵੀ ਸਾਡੀ ਜਿਹੜੀ ਇਹ ਸਰਕਾਰ ਸਾਡੀ ਬਾਂਹ ਫੜੇ। ਕਰਜ਼ੇ ਹੇਠਾਂ ਕਿਸਾਨ ਦੱਬੇ ਵੇ ਆ, ਇਹਦੇ ਤੋਂ ਬਹੁਤ ਆਸਾਂ ਸੀ ਸਾਨੂੰ ਕਿ ਵੀ ਅਸੀਂ ਕੁਛ ਨਾ ਕੁਛ ਸੌਖੇ ਹੋਵਾਂਗੇ, ਤੇ ਕਿਸਾਨ ਪਹਿਲਾਂ ਹੀ ਕਰਜ਼ੇ ਦਾ ਦਬਾਇਆ ਹੋਇਆ ਹੈ।